ਹਾਂਜੀ ਸਰ ਅਜਾ ਆਪ ਨਿਕਲੇ ਹੋ ਕਿ ਪ੍ਰੋਬਲਮ ਆ ਰਹੀ ਲੋਕਾਂ ਨੂੰ ਦੇਖੋ ਜੀ ਪ੍ਰੋਬਲਮ ਨਹੀਂ ਮੈਂ ਕਹਾਂਗਾ ਮੈਂ ਕਹਾਂਗਾ ਇੱਕ ਸਟੈਪ ਟੂਵਰਡ ਸਵਸਥ ਬਰਦ ਮਿਸ਼ਨ ਦੇ ਆ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੇ ਲਈ ਹੈ ਕਿ ਲੋਕਾਂ ਨੇ ਜਿਹੜੀਆਂ ਇਨਕ੍ਰੋਚਮੈਂਟਾਂ ਕੀਤੀਆਂ ਰਿਮੂਵ ਕੀਤੀਆਂ ਜਾਂਦੀਆਂ ਹੁਣ ਦੂਸਰਾ ਮੇਰਾ ਮੰਨਣਾ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀਏ ਕੰਮ ਤਾਂ ਕਰ ਹੀ ਦੇ ਨੇ ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ ਹੁਣ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਦੋਂ ਅਫਸਰ ਆਪ ਫੀਲ ਚੁਟਦੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂਰ ਕਰੀ ਕੀ ਲੋਕਾਂ ਵੱਲੋਂ ਮੈਂ ਬਾਰ-ਬਾਰ ਪੁੱਛ ਰਿਆਂ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ ਮੇਰੇ ਬਲੂਨਾ ਨੂੰ ਸੁਝਾਇਆ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ 'ਚ ਬੰਦ ਕਰਕੇ ਕੂੜਾ ਦਿੰਦੇ ਹੋ ਨਾ ਦਿਓ ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ ਉਹ ਵੱਖਰੇ-ਵੱਖਰੇ ਡੱਬੇ ਵਾਲੇ ਨੇ ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ ਕੋਈ ਫਰਕ ਨਹੀਂ ਪੰਦਾ ਘਰਾਂ 'ਚ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦੋ ਤਾਂ ਕਿ ਸਾਨੂੰ ਵੀ ਉਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ ਤੇ ਦੂਸਰਾ ਮੇਰੇ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਖਿਆ ਤੁਸੀਂ ਲੱਗੇ ਦੇ ਸੀ ਕਿ ਫਿਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ ਤਨ ਦਿਲੋਂ ਵਧੀਆ ਤਰੀਕੇ ਨਾਲ ਨਿਭਾਣੀਆਂ ਤਾਂ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਹੈ ਵਧੀਆ ਕੰਮ ਕਰ ਰਿਹਾ ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀਆਂ ਗਈਆਂ ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ ਕਿਤੇ ਕਿਹਾ ਕਿਸੇ ਵੀ ਦੀ ਸਫਾਈ ਦੀ ਲੋੜ ਹੈ ਉਹ ਅੱਜ ਅਸੀਂ ਨਾਲ-ਨਾਲ ਨੋਟ ਕਰ ਰਹੇ ਹਾਂ ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ ਜੰਪ ਤੇ ਜਗਾ ਜਗਾ ਲੱਗਿਆ ਲੇਕਿਨ ਦੇਖਿਆ ਗਿਆ ਕਿ ਸ਼ਹਿਰ ਚ ਕਾਫੀ ਜਗਾ ਤੇ ਕੂੜਾ ਲੱਗਿਆ ਵੱਖ-ਵੱਖ ਸਥਾਨ ਤੇ ਸਕੂਲਾਂ ਦੇ ਸਾਹਮਣੇ ਤੱਕ ਕੂੜੇ ਲੱਗੇ ਆ ਮੰਦਰਾਂ ਦੇ ਸਾਹਮਣੇ ਤੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੱਕ ਕੂੜੇ ਲੱਗੇ ਦੇਖੋ ਜੀ ਮੈਨੇ ਮੋਟਾ ਨਹੀਂ ਦੇਖਿਆ ਦੇਖੋ ਜੀ ਗਲਤੀ ਜਿਹੜੀ ਹੈ ਪਹਿਲਾਂ ਦੋ ਚੀਜ਼ਾਂ ਹੁੰਦੀਆਂ ਪਹਿਲਾਂ ਘਰਾਂ ਚੋਂ ਕੂੜਾ ਇਕੱਠਾ ਕਰਨਾ ਦੂਸਰਾ ਉਹ ਡਿਸਪੋਜ਼ ਆਫ ਕਰਨਾ ਜਿਸ ਤੱਕ ਪਲੀ ਸਾਰੀ ਗਾਂਦ ਦਿਓ ਕਿ ਗੁਦਾਸਪੁਰ ਸ਼ਹਿਰ ਦੇ ਵਿੱਚ ਦਿੱਕਤ ਸਗੀ ਜਗਾ ਤੇ ਉਹਨੇ ਸਾਡਾ ਜਿਹੜਾ ਕਲਾਨੌਰ ਵਾਲਾ ਸੀਗਾ ਕਿ ਡੰਬ ਸਾਈਡ ਉਹ ਕਲੀਨ ਹੋਣਾ ਸ਼ੁਰੂ ਹੋ ਗਿਆ ਉਹਦਾ ਟੈਂਡਰ ਟੂ ੰਡਰ ਲਾ ਕੇ ਅਲੋਟ ਵੀ ਹੋ ਗਿਆ ਤੇ ਕੰਮ ਉੱਥੇ ਸ਼ੁਰੂ ਹੋ ਗਿਆ 15 ਮਈ ਦੇ ਦਿਨ ਚ ਸਫਾਈ ਹੋ ਜਾਏਗੀ। ਦੂਸਰੀ ਗੱਲ ਹੈ ਕਿ ਕਿਉਂਕਿ ਆਪਣੀ ਮਾਲਕੀ ਦੀ ਕੋਈ ਨਾ ਕੋਈ ਜਗ੍ਹਾ ਨਹੀਂ ਹੈਗੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਪੰਚਾਇਤ ਜਾਂ ਕੋਈ ਉਹ ਜੀ ਜਿਹੜੀ ਬੰਜਰ ਜ਼ਮੀਨ ਹੈ ਉਨੂੰ ਲੈ ਕੇ ਤੇ ਉਥੇ ਅਸੀਂ ਜਿਹੜਾ ਐਮਰ ਫੈਸਿਲਿਟੀ ਲਾਈਏ ਤਾਂ ਕਿ ਜਿਹੜਾ ਹੈ ਗਿੱਲਾ ਕੁੜਾ ਨੂੰ ਖਾਦ ਬਣਾਇਆ ਜਾ ਸਕੇ ਤੇ ਸੁੱਕੇ ਕੁੜੇ ਨੂੰ ਡਿਸਪੋਜ਼ਲ ਕਰਕੇ ਵੇਚਿਆ ਜਾ ਸਕੇ ਇਸ ਸਬੰਧੀ ਮੀਟਿੰਗਾਂ ਰੈਗੂਲਰਲੀ ਜਾ ਰਹੀ ਹੈ ਜਲਦ ਤੋਂ ਜਲਦ ਹੱਲ ਕਰਕੇ ਇਹ ਜਿਹੜਾ ਕਲੀਅਰ ਕਰਾਵਾਂਗੇ ਰਹੀ ਗੱਲ ਮੰਦਿਰ ਗੁਰਦੁਆਰਾ ਉਹ ਜਿਹੜੀ ਡੰਪ ਸਾਈਡ ਦੀ ਗੱਲ ਹੈ ਉਹ ਵੀ ਅਸੀਂ ਕੰਟੀਨਿਊ ਲੱਗੇ ਹੋਏ ਆ ਤਾਂ ਜੋ ਜਿਹਦੇ ਵਿੱਚ ਪਲਾਸਟਿਕ ਦੇ ਹੋਰ ਚੀਜ਼ਾਂ ਵੇਚੀਆਂ ਜਾਣ ਸਕਣ ਤੇ ਜਿਹੜਾ ਸੁੱਕਾ ਕੁੜਾ ਹੈ ਉਨੂੰ ਡਰਾਈ ਕਰਕੇ ਤੇ ਉਹਨੂੰ ਕਿਤੇ ਲੈਂਡਫਿਲ ਜਗ੍ਹਾ ਤੇ ਜਿਹੜਾ ਆ ਉਹਨੂੰ ਡਿਸਪੋਜ਼ ਕਰੀਤਾ ਜਾ ਸਕਦਾ ਹੈ ਸੀਵਰੇਜ ਦੀ ਬਹੁਤ ਇਲਾਕਿਆਂ 'ਚ ਪ੍ਰੋਬਲਮ ਆ ਰਹੀ ਹੈ ਸੀਵਰੇਜ ਅਕਸਰ ਜੰਗਲਾਂ ਦੇ ਮੰਡੀ ਏਰੀਆ 'ਚ ਚਾवला ਕਲੋਨੀ ਹੋ ਗਈ ਹੈ ਪਾਜਵਾ ਕਲੋਨੀ ਔਰ ਇੱਕ ਦੋ ਏਰੀਆ 'ਚ ਉਹਨਾਂ ਲਈ ਕੀ ਕੀਤਾ ਜਾ ਰਿਹਾ ਦੇਖੋ ਜੀ ਪਹਿਲਾਂ ਮੈਨੂੰ ਜਿਹੜੀ ਸ਼ਿਕਾਇਤ ਆਈ ਸੀ ਕਿ ਲੋਕਾਂ ਵੱਲੋਂ ਆਈ ਸੀ ਕਿ ਜਿੱਦਾਂ ਤੁਸੀਂ ਖਿਸ਼ ਮਾਰਕੀਟ ਦਾ ਸਾਡਾ ਆਪਣਾ ਜਾ ਆਪਣਾ ਹਨੂਮਾਨ ਚੌਂਕ ਕਰ ਲੋ ਜਦਾ ਗੀਤਾ ਭਵਨ ਕਹਿ ਲੋ ਉੱਥੇ ਆਈ ਸੀਗੀ ਉਹ ਸਾਡੀ ਟੀਮ ਜਿਹੜੀ ਹੈ ਪਿਛਲੇ 20 ਦਿਨਾਂ ਤੋਂ ਲੱਗੀ ਹੈ ਤੇ ਸਫਾਈ ਕਰ ਰਹੀ ਹੈ ਹੁਣ ਫਿਰ ਜਿੱਦਾਂ ਇਹਨਾਂ ਨੇ ਦੱਸਿਆ ਕਿਉਂਕਿ ਸੀਵਰੇਜ ਜਿਹੜਾ ਹੈ ਇਹ ਕਾਫੀ ਪੁਰਾਣਾ ਸੀਵਰੇਜ ਪਿਆ ਹੋਇਆ ਜਾਂ ਨਾਲੇ ਨਿਵੇਂ ਆ ਤੇ ਸੜਕਾਂ ਉੱਚੀਆਂ ਹੋ ਗਈਆਂ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਕਲੀਅਰ ਕਰਕੇ ਜਿਹੜਾ ਸੀਵਰੇਜ ਹੈ ਇਹ ਕਲੀਅਰ ਕਰਾ ਦਿੱਤਾ ਜਾਵੇ ਦੂਸਰੀ ਗੱਲ ਹੈ ਐਸਟੀਪੀ ਦੀ ਹੁਣ ਐਸਟੀਪੀ ਦੀ ਵੀ ਸਾਨੂੰ ਪਰ ਮਨਜ਼ੂਰੀ ਸਾਰੀ ਬਿਲ ਗਈ ਹੈ ਉਹ ਵੀ ਅਸੀਂ ਜਿਹੜੀ ਜਗ੍ਹਾ ਤੇ ਜਿਹੜਾ ਐਸਟੀਪੀ ਲਾਣ ਜਾ ਰਹੇ ਹਾਂ ਜੇ ਐਸਟੀਪੀ ਸਾਡਾ ਲੱਗ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਓਵਰਫਲੋ ਪਾਣੀ ਆ ਗੰਦਾ ਉਹ ਬਿਲਕੁਲ ਹੀ ਖਤਮ ਹੋ ਜਾਏ ਨਾਲਿਆ ਦੀ ਪ੍ਰੋਬਲਮ ਆ ਰਹੀ ਹੈ ਪਰ ਸਾਤ ਦੇ ਦਿਨਾਂ ਚ ਬਰਸਾਤ ਜੀ ਦੌਂਦੀ ਹੈ ਨਿਕਾਸੂ ਬਣ ਰਿਹਾ ਇਸ ਕਰਕੇ ਨਾਲਿਆ ਦੀ ਨਿਕਾਸੀ ਨਹੀਂ ਹੋ ਪਾ ਰਹੀ ਦੇਖੋ ਜੀ ਨਾਲੇ ਦੀ ਨਿਕਾਸੀ ਦੀ ਗੱਲ ਜਿਹੜੀ ਇਹ ਹੈ 메ਜਰ ਹੈ ਕਿ ਨਾਲੇ ਜਿੱਥੇ ਰੁਕ ਜਾਂਦਾ ਹੈ ਉੱਥੋਂ ਅੱਗੇ ਤੁਰੇ ਤਾਂ ਫੇਰ ਹੀ ਪਿੱਛੇ ਕਲੀਅਰ ਕਰਨ ਦਾ ਫਾਇਦਾ ਹੈ ਅਸੀਂ ਪਿੱਛੋਂ ਕਾਫੀ ਨਾਲੇ ਜਿਹੜੇ ਆ ਸਾਫ ਕਰਾ ਦਿੱਤੇ ਹੈ ਹੁਣ ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਦੋ ਜਗ੍ਹਾ ਟੂਲੀਆਂ ਦੇ ਉੱਪਰ ਜਿਹੜਾ ਹੈ ਉਹ ਲਿਫਾਫਿਆਂ ਨੇ ਕਰਕੇ ਜਾਮ ਲਾਇਆ ਹੋਇਆ ਉਹ ਅੱਜ ਹੀ ਮਹਦਾਇਤ ਕਰ ਦਿੱਤੀ ਹੈ ਸ਼ਾਮ ਤੱਕ ਕਲੀਅਰ ਕਰਕੇ ਕਰ ਦਿੱਤਾ ਜਾਵੇ ਫੇਰ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਕਿਉਂਕਿ ਕਈ ਵਾਰੀ ਸ਼ਹਿਰ ਦੇ ਵਿੱਚ ਕਿਤੇ ਕਿਤੇ ਪੁਆਇੰਟ ਹੁੰਦੇ ਆ ਜਿੱਥੇ ਬਿਲਕੁਲ ਬਲੌਕੇਜ ਹੁੰਦੀ ਹੈ ਪਾਣੀ ਅੱਗੇ ਨਹੀਂ ਤੁਰਦਾ ਉਸੇ ਸਾਡੇ ਧਿਆਨ ਤੁਹਾਡੇ ਲਈ ਮੈਂ ਇਹੀ ਗੱਲ ਰਹੀਗੀ ਕਿ ਮੈਂ ਉਹਨੂੰ 1-2 ਦਿਨਾਂ ਚ ਕਲੀਅਰ ਕਰਾ ਕੇ ਉਹਦਾ ਜਿਹੜਾ ਫਲੋ ਹੈ ਉਹ ਸਮੂਥ ਕਰਦੇ ਆਂ ਮੇਨ ਨਿਕਾਸੀ ਨਾਲਾ ਜਿਹੜਾ ਡਰੇਨ ਬੰਦੀ ਹੈ ਕਦੋਂ ਤੱਕ ਕੰਪਲੀਟ ਹੋ ਜੇਗੀ ਇਹ ਜਿਹੜੀ ਹੈ ਨਾਲੇ ਵਾਲੀ ਗੱਲ ਹੈ ਜਿਹੜਾ ਕਲੀਅਰ ਕਰਨ ਦੀ ਇਹ ਅਸੀਂ 2-3 ਦਿਨਾਂ ਚ ਕਰਦੇ ਆਂਗੇ ਮੇਨ ਨਿਕਾਸੀ ਨਾਲਾ ਜਿਹੜਾ ਡਰੇਨ ਬੰਦੀ ਪਈ ਹੈ ਕਦੋਂ ਤੱਕ ਕੰਪਲੀਟ ਹੋ ਜੇਗੀ ਦੇਖੋ ਜੀ ਇਹਨੂੰ ਇਹ ਲੱਗੇਗਾ ਟਾਈਮ ਅਰੇ ਜੋ ਉਹਨਾਂ ਦੇ ਮੀਟਿੰਗ ਕੀਤੀ ਸੀਗੀ ਇਟ ਵਿਲ ਟੇਕ ਅ ਫਿਊ ਮੰਥਸ ਸਾਡਾ ਬਹੁਤ-ਬਹੁਤ ਆਪਣੀ ਦਿਲ ਦੀ ਕਰਾਇਆ ਤੋਂ ਆਪਣੇ ਵੱਲੋਂ ਤੇ ਆਪਣੇ ਮਹੱਲਾ ਨਿਵਾਸੀਆਂ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਕਿਉਂਕਿ ਅਸੀਂ ਪੂਰੇ ਮਹੱਲੇ ਦੀਆਂ ਜੜੀਆਂ ਮੁਸ਼ਕਲਾਂ ਸੀ ਕੱਲ ਅਸੀਂ ਐਡੀਸੀ ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਤੇ ਅੱਜ ਸਾਰ ਉਹ ਸਵੇਰੇ 6 ਵਜੇ ਆਪਣੇ ਆਪਣੀ ਪੂਰੀ ਟੀਮ ਦੇ ਨਾਲ ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜੜੀਆਂ ਮਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਆ ਰਹੀਆਂ ਸੀ ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ ਕਿਉਂਕਿ ਸਾਰ ਕਾਫੀ ਦਿਨਾਂ ਤੋਂ ਨਾਲੇ ਦੀ ਜੜੀ ਸੀ ਬਹੁਤ ਮਤਲਬ ਕਿ ਮੁਸ਼ਕਲ ਆ ਰਹੀ ਸੀ ਸੀਵੇ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਟ੍ਰਾਫਿਕ ਵਗੈਰਾ ਉਥੋਂ ਲੰਘ ਲੰਗਦੀ ਆ ਤੇ ਸਰ ਬੜੀ ਮੁਸ਼ਕਲ ਆਉਂਦੀ ਸੀ ਰਾਹ ਹੀ ਰਹਿਣਾ ਕਿੱਦਾਂ ਦਾ ਲੱਗ ਰਿਹਾ ਸਰ ਸਾਡੇ ਅਸ ਮਥਿਆਂ ਦਾ ਹਲ ਕੀਤਾ ਜੀ ਉਹਨਾਂ ਵੱਲੋਂ ਬਿਲਕੁਲ ਸਰ ਏਡੀਸੀ ਸਾਹਿਬ ਬਹੁਤ ਵਧੀਆ ਇਨਸਾਨ ਆ ਮੈਂ ਕਹਨਾ ਕਿ ਇਹੋ ਜੇ ਅਸੀਂ ਅਫਸਰ ਜਿਹੜੇ ਆ ਉਹ ਅੱਜ ਤੱਕ ਨਹੀਂ ਦੇਖੇ ਕਿਉਂਕਿ ਉਹ ਆਪ ਪੈਨ ਲੈ ਕੇ ਜਿਹੜੇ ਆ ਉਹ ਮਤਲਬ ਕਿ ਲੋਕੀਆ ਨਾਲ ਮੁਸ਼ਕਲਾਂ ਲੈ ਕੇ ਜਾਂਦੇ ਆ ਪਰ ਏਡੀਸੀ ਸਾਹਿਬ ਆਪ ਘਰ ਘਰ ਜਾ ਕੇ ਮੁਹੱਲਾ ਮੁਹੱਲਾ ਜਾ ਕੇ ਲੋਕਾਂ ਨੂੰ ਮੁਸ਼ਕਲਾਂ ਜੜੀਆਂ ਉਹ ਪੁੱਛਦੇ ਆ ਮੈਂ ਕਵਾਂਗਾ ਕਿ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਇਹਦੇ ਨਾਲ ਚਲੋ ਛੋਟੀਆਂ ਮੋਟੀਆਂ ਉਹਨਾਂ ਨੂੰ ਸਾਰੀਆਂ ਜੜੀਆਂ ਗਲੀ ਦੀਆਂ ਮੁਸ਼ਕਲਾਂ ਆ ਰਹੀਆਂ ਸੀ ਸੀਵਰੇਜ ਦੀਆਂ ਮੁਸ਼ਕਲਾਂ ਸੀ ਨਾਲੇ ਦੀਆਂ ਸਾਰੀਆਂ ਏ ਟੂ ਜ਼ेड ਜੜੀਆਂ ਕੂੜੇ ਦੀਆਂ ਮੁਸ਼ਕਲਾਂ ਸੀ ਉਹ ਸਾਰੀਆਂ ਉਹਨਾਂ ਨੂੰ ਦੱਸਿਆ ਹੋਰ ਉਹਨਾਂ ਵੱਲੋਂ ਆਸ਼ਵਾਸਨ ਵੀ ਦਿਵਾਇਆ ਗਿਆ ਵਾ ਕਿ ਜਲਦ ਤੁਹਾਡੀਆਂ 2-4 ਦਿਨਾਂ ਚ ਜੜੀਆਂ ਇਹ ਜੜੀਆਂ ਮੁਸ਼ਕਲਾਂ ਆ ਰਹੀਆਂ ਵਾ ਉਹਦਾ ਜਲਦ ਤੋਂ ਜਲਦ ਹੀ ਹੱਲ ਕੀਤਾ ਜਾਵੇਗਾ